ਪਿੰਡ ਚਤਰਨਗਰ ਵਿਖੇ ਜ਼ਮੀਨੀ ਵਿਵਾਦ ਨੂੰ ਲੈ ਕੇ ਦੋ ਧਿਰਾਂ ਆਪਸ ਵਿੱਚ ਲੜ ਪਈਆਂ ਪਿਓ ਪੁੱਤਰ ਸਣੇ ਇਸ ਮੌਕੇ ਤੇ ਤਿੰਨ ਜਣਿਆਂ ਦੀ ਮੌਤ ਹੋ ਗਈ ਜਦੋਂ ਕਿ ਦੋ ਗੰਭੀਰ ਜ਼ਖਮੀ ਹਨ ਜਿਨ੍ਹਾਂ ਨੂੰ ਰਜਿੰਦਰਾ ਹਸਪਤਾਲ ਪਟਿਆਲਾ ਵਿਖੇ ਭੇਜਿਆ ਹੈ ਇਸ ਮੌਕੇ ਡੀਐਸਪੀ ਸਰਕਲ ਕਨੌਰ ਬੂਟਾ ਸਿੰਘ ਤੇ ਥਾਣਾ ਸ਼ੰਭੂ ਪੁਲਿਸ ਦੇ ਐਸਐਚਓ ਅਮਨਪਾਲ ਸਿੰਘ ਵਿਰਕ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚੇ ਹਨ ਘਟਨਾ ਸਥਾਨ ਤੇ ਪੁੱਜੇ ਤਾਂ ਉੱਥੇ ਦਲਬਾਖ ਸਿੰਘ ਅਤੇ ਉਸਦੇ ਪੁੱਤਰ ਜਸਵਿੰਦਰ ਸਿੰਘ ਜੱਸੀ ਦੀਆਂ ਲਾਸ਼ਾਂ ਖੇਤ ਵਿੱਚ ਪਈਆਂ ਸਨ ਪੁਲਸ ਪਾਰਟੀ ਨੇ ਆਪਣੇ ਕਬਜੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕੀਤੀ ਹੈ ਲਗਾ ਵਾਲੀ ਕੀ ਘਟਨਾ ਹੋਈ ਹੈ ਜੀ ਕਰਨਾ ਗਿਆ ਮੇਰਾ ਬ੍ਰਦਰ ਹੈ ਕਿ ਜਮੀਨ ਲਈ ਵੀ ਤੇ ਠੇਕੇ ਦੇ ਸਵੇਰੇ ਉਹ ਵਹਣ ਆਏ ਆ ਮੇਰੇ ਕੋਲ ਚਾਹ ਪਾਣੀ ਪੀ ਗਏ ਅੱਗੇ ਇਹਨਾਂ ਨੇ ਇਕੱਠ ਕਰਿਆ ਪਤਾ ਪਹਿਰੇ ਇਹਨਾਂ ਨੇ ਆਂਦੀ ਪਾਰ ਕਰਤਾ ਕੀ ਕਾਦੇ ਨਾਲ ਕੇ ਕਦੋਂ ਵਈਏ ਤੇ ਕੀ ਸਵੇਰ ਕੋਈ ਪ੍ਰਾਣੀ ਚੱਲ ਰਹੀ ਕੋਈ ਪ੍ਰਾਣੀ ਨਹੀਂ ਜੀ ਜਮੀਨ ਨੂੰ ਪਿੱਛੇ ਪੈਸੇ ਭਰਾ ਕੇ ਭਰੇ ਹੋਏ ਤੇ ਬਾਕੀ ਇਹਨਾਂ ਨੇ ਕੰਪਨੀ ਨੂੰ ਅੱਗੇ ਤੇ ਅੱਗੇ ਕਰਕੇ ਕਹਿੰਦੇ ਅਸੀਂ ਬਾਹਾਂਗੇ ਕਿਹੜੀ ਕੰਮ ਇਹ ਇਹ ਕੋਈ ਪ੍ਰਾਈਵੇਟ ਕੰਪਨੀ ਪ੍ਰਾਈਵੇਟ ਕੰਪਨੀ ਹੈਗਾ ਜਿੱਥੇ ਕਿੰਨੇ ਜਣੇ ਸੀ ਤੁਹਾਡੇ ਕੀ ਲੱਗਦੇ ਸੀ ਦੋਨੇ ਦੇ ਮੇਰੇ ਦਾ ਭਰਾ ਤੇ ਮੁੰਡਾ ਕਿੰਨੇ ਵਜੇ ਦੀ ਘਟਣਾ ਹੈਗੀ ਸਵੇਰੇ 7:30 7:00 ਕੀ ਹੈਗੇ ਬੱਚੇ ਕਿੰਨੇ ਨੇ ਜਿਉਂਨੇ ਦੀ ਕੋਈ ਦੋ ਦੋ ਬੱਚੇ ਹਨ ਵਰਤ ਮੁੰਡੇ ਦੇ ਭਤੀਜੇ ਛੋਟੇ ਛੋਟੇ ਬੱਚੇ ਆ ਕੀ ਮੰਗ ਕਰਦੇ ਮੰਗਦੇ ਸੀ ਕਹਿੰਦੇ ਸਾਨੂੰ ਸਾਫ ਚਾਹੀਦਾ ਜੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਪੂਰੀ ਦੂਜੀ ਥੇ ਰਕਾਉਣਾ ਜੀ ਕਿੱਥੋਂ ਜੀ ਦੂਜੀ ਖਤਰਨਾਗਰ ਕੀ ਹੈ ਅੱਛਾ ਕੋਈ ਨਾਮ ਵਗੈਰਾ ਉਹਨਾਂ ਦਾ ਨਾਮ ਨਹੀਂ ਪਤਾ ਬੰਨ ਕਿਆ ਨਾਮ ਹੈ ਇਹਨਾਂ ਦੇ ਇਨਕਾ ਉੱਤਰ ਚੱਤਾ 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 ਧਰਮ ਸਿੰਘ ਦਾ ਮੁੰਡਾ ਠੀਕ ਹੈ ਵੀਰ ਜੀ ਕੀ ਨਾਮ ਆਪਕੋ ਮੇਰਾ ਨਾਮ ਅਮਰਿੰਦਰ ਸਿੰਘ ਹੈਪੀ ਜੀ ਲਾ ਪਟਿਆਲਾ ਪ੍ਰਧਾਨ ਕਿਸਾਨੀ ਉਹਨੇ ਛਡੋਨੇ ਵੀਰ ਜੀ ਕੀ ਆ ਸਾਰਾ ਹੀ ਮਾਮਲਾ ਉਹ ਪਹੁੰਚੋ ਇਹ ਮਾਮਲਾ ਜੀ ਵੀਰ ਜੀ ਜੇ ਸਾਨੂੰ ਪਤਾ ਲੱਗਿਆ ਵੀ ਦੋ ਥੀਰਾਂ ਦਾ ਮਾਮਲਾ ਜ਼ਮੀਨ ਨੂੰ ਠੇਕੇ ਦੇ ਵਿੱਚ ਕੰਪਨੀ ਦੀ ਇੰਡੋਨੇਸ਼ੀਆ ਦੀ ਇਹਦਾ ਮਸਲਾ ਚੱਲ ਰਿਹਾ ਸੀਗਾ ਕਾਫੀ ਦਿਨਾਂ ਤੋਂ ਇਹਨਾਂ ਦੇ ਕੋਲ ਜਦ ਪਤਲੇ ਵੀ ਰਾਤ ਦੇ ਵੀ ਦੋ ਕਿਲੇ ਦੂਜੀ ਪਾਰਟੀ ਨੇ ਬਾਹਲੇ ਆ ਕੇ ਨਗਾਮੇ ਵਾਲੀ ਪਾਰਟੀ ਨਾਲ ਇਹਨਾਂ ਦਾ ਝਗੜਾ ਹੋਇਆ ਜੀ ਫਿਰ ਇਹਨਾਂ ਦਾ ਇਹ ਤਿੰਨ ਕਤਲ ਹੋ ਗਏ ਜੀ ਇੱਥੇ ਦਿਲਵਾਗ ਸਿੰਘ ਦਾ ਤੇ ਉਹਦੇ ਬੇਟੇ ਦਾ ਜਸਦੀਪਾ ਜੀ ਮੁੰਡਾ ਚਾਦਨਗਰ ਵਾਲਾ ਸੱਤਾ ਜੀ ਇਸ ਕਰਕੇ ਸਾਡੇ ਇਲਾਕੇ ਦਾ ਸਹਿਬ ਬਹੁਤ ਮਤਲਬੇ ਮਾਰੇ ਬਾਪ ਰਿਆ ਇਹ ਪਾਣਾ ਇਹ ਪੂਰਾ ਨਹੀਂ ਹੋ ਸਕਦਾ ਕਦੇ ਵੀ ਲੋਕ ਪਿੱਛੇ ਲੱਗ ਜਾਂਦੇ ਨੇ ਕੋਈ ਐਮਐਲਏ ਸਮਝੌਤਾ ਕਰਾਇਆ ਗਿਆ ਕੋਈ ਕੁਝ ਕਰਾਇਆ ਗਿਆ ਨਹੀਂ ਆਪਾਂ ਨੂੰ ਆਪਣੇ ਆਪ ਹੀ ਦੇਖਣਾ ਪੈਣਾ ਕਿਉਂਕਿ ਜਿਹੜੇ ਐਮਐਲਏ ਨੇ ਕੁਝ ਚੰਦ ਬੰਦੇ ਆਪਣੀਆਂ ਕੰਪਨੀਆਂ ਨੂੰ ਪੱਲੇ ਵੀ ਸਰਕਾਰਾਂ ਨਹੀਂ ਆ ਕੋਈ ਇੰਟਰਫੇਅਰ ਨਹੀਂ ਕਰਿਆ ਕੰਪਨੀ ਦੇ ਵਿੱਚ ਵੀ ਆ ਤੈਨੂੰ ਜ਼ਮੀਨ ਦੁਆਈਆਂ ਨਹੀਂ ਹੁਣ ਜਿਆਦਾ ਹੀ ਹੋ ਗਿਆ ਦਾ ਕੰਮ ਬਿਠਾ ਕੇ ਸਮਝੌਤੇ ਕਰਾਣੇ ਵੀ ਤੈਨੂੰ ਦੋ ਕਿੱਲੇ ਵਾਲਾ ਤਿੰਨ ਵਾਲਾ ਇਹ ਪੰਪ ਬਾਜੀ ਲਾਲੂ ਭਾਵੇਂ ਸਰਕਾਰ ਦੀ ਸਹੈ ਲਾ ਲੂ ਕਤਲ ਵੀ ਤਾਂ ਹੀ ਹੋਇਆ ਨਹੀਂ ਕਤਲ ਨਹੀਂ ਹੁੰਦਾ ਕਦੇ ਵੀ ਕਤਲ ਹੁੰਨੇ ਆ ਜਿਹੜੇ ਹੋ ਜਾਂਦੇ ਉਹ ਹਰ ਪਿੰਡ ਦੇ ਵਿੱਚ ਕਿਦੀ ਵੀ ਲਾਲੂ ਇਲਾਕੇ 'ਚ ਹੋ ਜਾਂਦੇ ਆ ਪਰ ਇਹ ਜਆ ਪਹਿਲੀ ਵਾਰੀ ਸਾਨੂੰ ਦੇਖਣ ਨੂੰ ਮਿਲਿਆ ਜਿਹੜਾ ਕਤਲ ਹੋਇਆ ਏ ਇਹਦੇ ਅਸੀਂ ਬਹੁਤ ਨਹੀਂ ਤੇ ਪਹਿਲਾਂ ਅਸੀਂ ਕੰਪਨੀ ਨੂੰ ਇੱਕ ਜਰੂਰ ਕਹਿੰਨੇ ਆ ਹੁਣ ਕੰਪਨੀ ਦੇ ਤੇ ਸਾਡੇ ਪ੍ਰਸ਼ਾਸਨ ਵੀ ਦੇਖਣਾ ਚਾਹੀਦਾ ਵੀ ਅਸੀਂ ਕੰਪਨੀ ਦੀ ਜਿਹੜੀ ਜ਼ਮੀਨ ਹੈ ਜਿਹੜੇ ਕਹਿੰਦੇ ਅਸੀਂ ਸਾਡੇ ਜ਼ਿੰਮੇਦਾਰ ਆਪਣੀ ਆਪ ਬਾਉ ਲੋੜ ਨਹੀਂ ਹੈਗਾ ਨਾ ਕੋਈ ਠੇਕੇ ਦੇ ਜਿਹੜੇ ਪੁਰਾਣੇ ਜ਼ਿੰਮੇਦਾਰ ਹੈ ਉਹ ਆਪੋ ਆਪਣੀ ਬਾਹਰ ਲੈਣਾ ਜਿਹੜੇ ਅੱਗੇ ਆਗੂ ਕਰਿਆ ਹੋਇਆ ਉਹਨਾਂ ਦੀ ਚੰਗੀ ਤਰ੍ਹਾਂ ਤਸੱਲੀ ਕਰੋ ਵੀ ਉਹ ਭਜਾਉ ਉਹਨਾਂ ਕਿਉਂਕਿ ਲੜਾਈ ਵਾਈ ਹੀ ਪਵਾਨ ਨੇ ਜਿਹੜੇ ਆਗੂ ਰੱਖੇ ਹੋਏ ਆ ਉਹਨਾਂ ਨੇ ਇਹਨਾਂ ਬੰਦਿਆਂ ਨੂੰ ਆਗੂਆਂ ਨੂੰ ਵੀ ਜਿਹੜੇ ਅੱਗੇ ਰੱਖੇ ਹੋਏ ਨੇ ਇਹਨਾਂ ਦੀ ਪੂਰੀ ਤਸੱਲੀ ਕਰੋ ਇਹਨਾਂ ਨੂੰ ਕਹੋ ਵੀ ਜ਼ਮੀਨੋਂ ਬਾਹਰ ਨਿਕਲੋ ਯਾਨੀ ਆਉਣੇ ਵਾਲਾ ਸਮਾਂ ਜੇ ਪ੍ਰਸ਼ਾਸਨ ਸਹੀ ਉਸਕੇ ਚਲੇਗਾ ਵੀ ਨਿਚੋਰ ਕੱਢੇਗਾ ਦੱਸੇਗਾ ਯਾਨੀ ਸਾਨੂੰ ਤਾਂ ਪਤਾ ਹੀ ਨਹੀਂ ਇਹ ਇਲਾਕੇ ਨੇ ਵੀ ਕਿਹੜੀ ਵਜੇ ਲੜਾਈ ਹੋਈ ਹੈ ਆਉਣੇ ਵਾਲਾ ਸੰਘਰਸ਼ ਹੋ ਸਕਿਆ ਪਰ ਸਾਨੂੰ ਉਲਟਾ ਧਰਨਾ ਨਾ ਲਾਣਾ ਪੈ ਜਾਏ ਵੀ ਜੇ ਸਾਨੂੰ ਸਹੀ ਸਲਾਮ ਤੇ ਦਾ ਇਨਸਾਫ ਨਾ ਮਿਲਿਆ ਇਲਾਕੇ ਨੇ ਜ਼ਮੀਨਾਂ ਵਿੱਚ ਇਸ ਹਨ ਸੁਚਨਾ ਮਿਲੀ ਸੀ ਕਿ ਚਤਰਪੁਰ ਪਿੰਡ ਖੇਤਾਂ ਖੇਤਾਂ ਦੇ ਵਿੱਚ ਚਤਰਨਗਰ ਪਿੰਡ थाना ਸ਼ੰਭੂ ਦੇ ਏਰੀਆ ਚ ਖੇਤਾਂ ਚ ਜ਼ਮੀਨ ਦੇ ਮਾਮਲੇ ਨੂੰ ਲੈ ਕੇ ਕੋਈ ਪੁਰਾਣਾ ਝਗੜਾ ਚੱਲ ਰਿਹਾ ਸੀਗਾ ਉਹਦੇ ਮੱਦੇ ਨਜ਼ਰ ਜਿਹੜੀ ਹੈਗੀ ਐ ਚਗਾਵਾ ਸੋਰੀ ਨਗਾਵਾ ਤੇ ਚਤਰਪੁਰ ਦੇ ਬੰਦਿਆਂ ਦੀ ਜਿਹੜੀ ਐ ਆਪਸੀ ਲੜਾਈ ਹੋਈ ਜਿਹਦੇ ਵਿੱਚ ਇੱਕ ਪਾਸੇ ਨਗਾਵਾ ਦੇ ਪਿਓ ਪੁੱਤ ਜਸਵਿੰਦਰ ਸਿੰਘ ਤੇ ਉਹਦਾ ਬਾਪ ਦਲਵਾਰ ਸਿੰਘ ਇਹਨਾਂ ਦੀ ਮੌਤ ਹੋਈ ਹੈ ਦੂਜੇ ਪਾਸੇ ਜਿਹੜਾ ਹੈ ਸਤਵਿੰਦਰ ਸਿੰਘ ਜਿਹੜੀ ਆ ਉਹ ਮੌਕੇ ਤੇ ਮੌਤ ਹੋਈ ਹੈ ਮੌਕੇ ਤੇ ਖੜੇ ਅਸੀਂ ਮੌਕਾਵਲਾ ਕਰ ਲਿਆ ਸਾਰੇ ਹਾਲਾਤ ਪੜਤਾਲ ਕਰਕੇ ਜਿਹੜੀ ਬਣਦੀ ਕਾਰਵਾਈ ਜੋ ਵਾਰਸ ਬਿਆਨ ਦੇਣ ਦੇ ਅਨੁਸਾਰ ਕੀਤੀ ਜਾਏਗੀ ਸਰ ਗੋਲੀਆਂ ਕਿੰਨੀਆਂ ਚੱਲੀਆਂ ਨੇ ਜੀ ਇਸ ਤਰ੍ਹਾਂ ਕਿ ਨਹੀਂ ਦੱਸਿਆ ਜਾ ਸਕਦਾ ਜੀ ਇਹ ਤਾਂ ਇਨਵੈਸਟੀਗੇਸ਼ਨ ਕਰ ਰਹੇ ਆ ਪੋਸਟਮਾਰਟ ਦੀ ਜਿਹੜੀ ਆ ਉਹ ਸਾਰੀ ਗੱਲ ਸਾਹਮਣੇ ਆਊਗੀ ਸਰ ਜੀ ਮਰ ਕਿੰਨੀ ਹੈ ਜੀ ਸਰ ਜੀ ਮੌਕੇ ਦੇ ਉੱਪਰ ਕੀ ਕੁਝ ਮਿਲਿਆ ਹੈਗਾ ਇਹ ਸਾਰਾ ਜੀ ਪੜਤਾਲ ਕਰ ਰਹੇ ਆ ਇਹ ਕਿਹੜਾ ਬੰਦਾ ਹੈਗਾ ਸੁਤਿੰਦਰ ਸਿੰਘ ਉਹ ਕਰੀਬ 35-40 ਸਾਲ ਦਾ ਹੈ ਜੀ ਦੂਸਰੇ ਜਿਹੜੇ ਇੱਕ 40-42 ਸਾਲ ਦਾ ਹੈ ਕਿਹੜਾ ਹੈਗਾ ਚੋ ਜ 58 ਸਾਲ ਦਾ ਸਰ ਕੋਈ ਫੱਟੜ ਵੀ ਹੈ ਇਹ ਦੋ ਤਿੰਨ ਬੰਦੇ ਫੱਟੜ ਵੀ ਦੱਸੇ ਜਾਂਦੇ ਜਿਨ੍ਹਾਂ ਨੂੰ ਬਾਰੇ ਹਜੇ ਕਿਆ ਨਹੀਂ ਸਕਦਾ ਅਕਾਉਂਟ ਨੇ ਜੀ ਸਰ ਹਸਪੀਟਲ ਦਾ ਪਤਾ ਹੈ ਕਿਥੇ ਆਇਥੋਂ ਰਾਜਪੁਰਾ ਐਪੀਜਨ ਹਸਪੀਟਲ ਚ ਦਾਖਲ ਹੋਏ ਨੇ ਸਰ ਇਹਨਾਂ ਦਾ ਪੋਸਟਮਾਰਟਮ ਕਿੱਥੇ ਕਰਵਾਇਆ ਜਾ ਰਿਹਾ ਹੈ ਸਰ ਸਰਕਾਰੀ ਹਸਪਤਾਲ ਚ ਕਰਾਇਆ ਜਾ ਰਿਹਾ ਹੈ ਰਾਜਪੁਰੇ ਆ ਰਾਜਪੁਰੇ ਕਰਾਓ ਸਰ ਜੀ ਜਿਹੜੇ ਇਹਨਾਂ ਦੇ ਕੋਈ ਵਾਰਸ ਹੈਗੇ ਆ ਉਹਨਾਂ ਦੀ ਸ਼ਿਕਾਇਤ ਦੇ ਉੱਪਰ ਕਿਹਦੇ ਸ਼ਿਕਾਇਤ ਦੇ ਉੱਪਰ ਪਰਚਾ ਦਰਨੀ ਹੈ ਹਾਂ ਜੀ ਵਾਰਸ ਬਿਆਨ ਲਿਖਾ ਰਹੇ ਨੇ ਜੋ ਵੀ ਬਿਆਨ ਲਖਣਗੇ ਜਿਹਦੇ ਖਿਲਾਫ ਜੋ ਹੱਕੀ ਦੋਸ਼ੀ ਹੋਊਗਾ ਇਦੇ ਵਿੱਚ ਉਹਨੂੰ ਕਿਸੇ ਵੀ ਕੀਮਤੇ ਬਖਸ਼ਾ ਨਹੀਂ ਜਾਊਗਾ। ਤੇ ਸਖਤੀ ਨਾਲ ਜਿਹੜਾ ਜਿਨ੍ਹਾਂ ਨੇ ਗਲਤੀ ਕੀਤੀ ਹੈ ਉਹਨਾਂ ਤੇ ਐਕਸ਼ਨ ਲਿਆ ਜਾਏਗਾ। ਸਰ ਇਹ ਜ਼ਮੀਨ ਦਾ ਕੀ ਮਸਲਾ ਸੀ ਜੀ ਕੋਈ ਠੇਕੇ ਵਗੈਰੇ ਨੂੰ ਲੈ ਕੇ? ਇਹ ਪੜਤਾਲ ਕਰ ਰਹੇ ਆ ਕੀ ਮਸਲਾ ਜੀ? ਸਰ ਕੋਈ ਮੈਨੂੰ ਪਤਾ ਵੀ ਲੱਗ ਰਿਹਾ ਕਿ ਕਾਫੀ ਟਾਈਮ ਪਹਿਲਾਂ ਜਿਹੜਾ ਥਾਣੇ ਦੇ ਵਿੱਚ ਵੀ ਮਾਮਲਾ ਪਹੁੰਚਾਇਆ ਗਿਆ। ਇਹ ਪੜਤਾਲ ਕਰਦੇ ਆ ਕਿ ਇਹਨਾਂ ਦਾ ਫੈਸਲਾ ਜੋ ਪਤਾ ਲੱਗਿਆ ਪੰਚਾਇਤੀ ਤੌਰ ਤੇ ਹੋਇਆ ਪਿੰਡਾਂ ਦੇ ਵਿੱਚ। ਬਹੁਤ ਸਾਰੇ ਬੰਦੇ ਨੇ ਫੈਸਲਾ ਕਰਵਾਇਆ। ਬਾਕੀ ਜਿਹੜੇ ਹਾਲਾਤ ਪਤਾ ਕਰਦੇ ਆ ਉਹਦੇ ਮੁਤਾਬਕ ਜਿਹੜਾ ਕੁਝ ਕੀਤਾ ਜਾ ਸਕਦਾ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ